ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਜੀ ਗਲਗਲਾਂ ਦਾ ਖੱਟਾ ਮਿੱਠਾ ਤੇ ਚਟਪਟਾ ਅਚਾਰ। ਇਹਦੇ ਵਾਸਤੇ ਅਸੀਂ ਜੀ ਗਲਗਲ ਜਿਹੜੀ ਹੈ ਲਈ ਹੈ, ਉਸ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ, ਪੂੰਝ ਕੇ, ਸੁਕਾ ਕੇ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਹੈ ਤੇ ਨਾਲ ਹੀ ਅਸੀਂ ਜਿਹੜੀ ਕੜਾਈ ਹੈ ਜੀ ਉਸ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਕੜਾਈ ਦੇ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਪਹਿਲਾਂ ਸਰ੍ਹੋਂ ਦਾ ਤੇਲ। ਸੋ ਗਲਗਲ ਦਾ ਇਹ ਅਚਾਰ ਜਿਹੜਾ ਹੈ ਜੀ ਇਸ ਨੂੰ ਅਸੀਂ ਤੜਕਾ ਲਗਾ ਕੇ ਬਣਾਵਾਂਗੇ। ਸੋ ਤੇਲ ਜਿਹੜਾ ਹੈ ਜੀ ਉਸ ਨੂੰ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏ, ਇਹਦੇ ਵਿੱਚ ਪਾਵਾਂਗੇ ਜੀ ਅੱਧਾ ਕੁ ਚਮਚ ਜਿਹੜਾ ਹੈ ਜੀ ਰਾਈ ਤੇ ਅੱਧਾ ਕੁ ਚਮਚ ਇਹ ਮੇਥੇ ਲਏ ਹਨ ਔਰ ਅੱਧਾ ਕੁ ਚਮਚ ਜਿਹੜਾ ਹੈ ਅਜਵਾਇਣ ਦਾ ਲਿਆ ਹੈ। ਸੋ ਇਹਨਾਂ ਮਸਾਲਿਆਂ ਨੂੰ ਜਿਹੜਾ ਹੈ ਜੀ ਅਸੀਂ ਭੁੰਨ ਕੇ ਤੇ ਜਦੋਂ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਏਗੀ ਭੁੰਨ ਮਸਾਲਿਆਂ ਦੇ ਭੁੱਜਣ ਦੀ, ਤੇ ਉਸ ਤੋਂ ਬਾਅਦ ਅਸੀਂ ਗਲਗਲ ਜਿਹੜੀ ਹੈ ਜੀ ਕੱਟ ਕੇ ਪਹਿਲਾਂ ਰੱਖੀ ਹੋਈ ਹੈ, ਇਹ ਗਲਗਲ ਸਾਰੀ ਜਿਹੜੀ ਅਸੀਂ ਪਾ ਦੇਣੀ ਹੈ ਤੇ ਇਹਨਾਂ ਨੂੰ ਅਸੀਂ ਜਿਹੜਾ ਹੈ ਜੀ ਤਿੰਨ ਤੋਂ ਚਾਰ ਮਿੰਟ ਜਿਹੜਾ ਹੈ ਜੀ ਤੇਲ ਦੇ ਵਿੱਚ ਭੁੰਨ ਲਾਂਗੇ ਮਸਾਲਿਆਂ ਦੇ ਨਾਲ ਹੀ। ਸੋ ਜੇਕਰ ਅਸੀਂ ਇਹਨਾਂ ਨੂੰ ਭੁੰਨ ਲਾਂਗੇ ਤਾਂ ਇਹਨਾਂ ਦਾ ਜਿਹੜਾ ਗਲਗਲਾਂ ਦਾ ਜਿਹੜਾ ਜੀ ਛਿਲਕੇ ਆ ਥੋੜ੍ਹੇ ਜਿਹੇ ਸੋਫਟ ਹੋ ਜਾਣਗੇ ਤੇ ਅਚਾਰ ਜਿਹੜਾ ਸਾਡਾ ਜਲਦੀ ਬਣ ਕੇ ਤਿਆਰ ਹੋ ਜਾਏਗਾ। ਇਸ ਕਰਕੇ ਇਹਨਾਂ ਨੂੰ ਅਸੀਂ ਜਿਹੜਾ ਥੋੜ੍ਹਾ ਜਿਹਾ ਭੁੰਨਣਾ ਹੈ, ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ ਤਿੰਨ ਤੋਂ ਚਾਰ ਮਿੰਟ ਭੁੰਨਾਂਗੇ। ਇਹਦੇ ਨਾਲ ਇਹਦਾ ਥੋੜ੍ਹਾ ਜਿਹਾ ਸੇਕ ਲੱਗ ਜਾਏਗਾ ਤੇ ਛਿਲਕੇ ਜਿਹੜੇ ਇਹਨਾਂ ਦੇ ਥੋੜ੍ਹੇ ਨਰਮ ਹੋ ਜਾਣਗੇ। ਤੇ ਉਸ ਤੋਂ ਬਾਅਦ ਜਿਹੜਾ ਹੈ ਜੀ ਇਹਦੇ ਵਿੱਚ ਅਸੀਂ ਨਮਕ ਪਾਵਾਂਗੇ ਗਲਗਲਾਂ ਦੇ ਹਿਸਾਬ ਦੇ ਨਾਲ ਔਰ ਲਾਲ ਮਿਰਚ ਪਾਊਡਰ ਹੈ ਤੇ ਇਹ ਹੈ ਜੀ ਕਾਲੀ ਮਿਰਚ ਦਾ ਪਾਊਡਰ। ਜੇ ਜ਼ਿਆਦਾ ਤਿੱਖਾ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਜਿਹੜਾ ਹੈ ਲਾਲ ਮਿਰਚ, ਕਾਲੀ ਮਿਰਚ ਜਿਹੜੀ ਹੈ ਇਹਦੇ ਵਿੱਚ ਇੱਕ ਜਿਹੜਾ ਹੀ ਹੈ ਜੀ ਕੋਈ ਵੀ ਮਿਰਚ ਜਿਹੜੀ ਹੈ ਤੁਸੀਂ ਸਕਿਪ ਕਰ ਸਕਦੇ ਹੋ ਜਾਂ ਇਹਦੀ ਮਾਤਰਾ ਥੋੜ੍ਹੀ ਘੱਟ ਕਰ ਸਕਦੇ ਹੋ, ਕਿਉਂਕਿ ਅਸੀਂ ਥੋੜ੍ਹਾ ਜਿਹਾ ਚਟਪਟਾ ਵੀ ਜਿਹੜਾ ਹੈ ਇਸ ਅਚਾਰ ਨੂੰ ਬਣਾਉਣਾ ਹੈ, ਇਸ ਕਰਕੇ ਅਸੀਂ ਜਿਹੜੀ ਲਾਲ ਮਿਰਚ, ਕਾਲੀ ਮਿਰਚ ਦਾ ਪਾਊਡਰ ਪਾਇਆ ਹੈ। ਸੋ ਇਹ ਮਸਾਲੇ ਪਾਉਣ ਤੋਂ ਬਾਅਦ ਜਿਹੜਾ ਹੈ ਜੀ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਜੋ ਹਰ ਇੱਕ ਜਿਹੜਾ ਹੈ ਗਲਗਲ ਦਾ ਪੀਸ ਜਿਹੜਾ ਹੈ ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ ਕੋਟ ਹੋ ਜਾਏ। ਤੇ ਅਸੀਂ ਇਹਨਾਂ ਨੂੰ ਪੰਜ ਕੁ ਮਿੰਟ ਤੱਕ ਜਿਹੜਾ ਹੈ ਜੀ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਗੈਸ ਦੀ ਫਲੇਮ ਨੂੰ ਅਸੀਂ ਜਿਹੜਾ ਹੈ ਮੀਡੀਅਮ ਤੇ ਹੀ ਰੱਖਿਆ ਹੈ। ਸੋ ਦੇਖ ਸਕਦੇ ਹੋ ਚੰਗੀ ਤਰ੍ਹਾਂ ਮਸਾਲੇ ਜਿਹੜੇ ਹਨ ਸਾਰੇ ਹੀ ਪੀਸਾਂ ਨੂੰ ਚੰਗੀ ਤਰ੍ਹਾਂ ਕੋਟ ਹੋ ਗਏ ਹਨ। ਮਸਾਲੇ ਜਿਹੜੇ ਪੀਸ ਜਿਹੜੇ ਹਨ ਚੰਗੀ ਤਰ੍ਹਾਂ ਕੋਟ ਹੋ ਗਏ ਹਨ। ਉਸ ਤੋਂ ਬਾਅਦ ਅਸੀਂ ਲਿਆ ਹੈ ਜੀ ਦੋ ਸੌ ਗ੍ਰਾਮ ਦੇ ਕਰੀਬ ਗੁੜ ਹੈ। ਸੋ ਗੁੜ ਨੂੰ ਅਸੀਂ ਬਰੀਕ ਕੁੱਟ ਲਿਆ ਹੈ। ਬਰੀਕ ਕੁੱਟ ਕੇ ਪਾਵਾਂਗੇ ਤਾਂ ਜਿਹੜਾ ਹੈ ਜੀ ਜਲਦੀ ਹੀ ਮਿਕਸ ਹੋ ਜਾਏਗਾ, ਮੈਲਟ ਹੋ ਜਾਏਗਾ ਜਲਦੀ। ਸੋ ਉਨੀ ਦੇਰ ਅਸੀਂ ਹਿਲਾਈ ਜਾਵਾਂਗੇ ਜਦੋਂ ਤੱਕ ਗੁੜ ਚੰਗੀ ਤਰ੍ਹਾਂ ਜਿਹੜਾ ਮੈਲਟ ਨਹੀਂ ਹੋ ਜਾਂਦਾ। ਸੋ ਇੱਕ ਡੇਢ ਮਿੰਟ ਦੇ ਵਿੱਚ ਗੁੜ ਵੀ ਚੰਗੀ ਤਰ੍ਹਾਂ ਮੈਲਟ ਹੋ ਜਾਏਗਾ।
ਪਰ ਅਸੀਂ ਇਸ ਨੂੰ ਹਿਲਾਈ ਜ਼ਰੂਰ ਜਾਣਾ ਹੈ। ਲਓ ਜੀ, ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਅਸੀਂ ਉਦੋਂ ਤੱਕ ਹਿਲਾਈ ਜਾਵਾਂਗੇ ਜਦੋਂ ਤੱਕ ਗੁੜ ਤੇ ਜਿਹੜੀਆਂ ਗਲਗਲਾਂ ਹਨ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦੀਆਂ। ਤੇ ਗੁੜ ਦਾ ਰਸਾ ਜਿਹੜਾ ਹੈ ਜੀ, ਇਸ ਨੂੰ ਅਸੀਂ ਥੋੜ੍ਹਾ ਜਿਹਾ ਜਿਹੜਾ ਹੈ ਸੰਘਣਾ ਕਰਨਾ ਉਦੋਂ ਤੱਕ ਕਿ ਗਲਗਲਾਂ ਦੇ ਵਿੱਚ ਚੰਗੀ ਤਰ੍ਹਾਂ ਇਹ ਮਿਕਸ ਹੋ ਜੇ। ਲਓ ਜੀ, ਗੁੜ ਦਾ ਰਸਾ ਵੀ ਜਿਹੜਾ ਸੰਘਣਾ ਹੋ ਗਿਆ। ਸੋ ਇਹ ਅਚਾਰ ਜਿਹੜਾ ਹੈ ਜੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈ ਤੇ ਬਹੁਤ ਹੀ ਟੇਸਟੀ ਵੀ ਲੱਗਦਾ ਹੈ। ਤੇ ਉਸ ਤੋਂ ਬਾਅਦ ਇਸ ਨੂੰ ਅਸੀਂ ਜੀ ਠੰਡਾ ਕਰਕੇ ਤੇ ਕਿਸੇ ਕੰਟੇਨਰ ਦੇ ਵਿੱਚ ਜਿਹੜਾ ਹੈ ਜੀ ਪਾ ਲੈਣਾ ਹੈ। ਸੋ ਇਹ ਅਚਾਰ ਰੋਟੀ, ਪੂਰੀ, ਪਰੌਂਠੀ ਦੇ ਨਾਲ ਕਿਸੇ ਨਾਲ ਵੀ ਖਾ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦਾ ਹੈ। ਸੋ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਏਗੀ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ।